ਵੀ ਬਾਹਰੀ ਖਾਣਿਆਂ ਨੂੰ ਛੱਡ ਕੇ ਆਪਣੇ ਜੋ ਨੈਚੁਰਲੀ ਸਾਡਾ ਪਦਾਰਥ ਹੈ ਖਾਣ ਦਾ, ਅਸੀਂ ਉਹਦੇ ਨਾਲ ਜੁੜੀਏ, ਦਾਲਾਂ ਸਬਜ਼ੀਆਂ ਨਾਲ ਜੁੜੀਏ, ਫਲਾਂ ਫਰੂਟਾਂ ਨਾਲ ਜੁੜੀਏ। ਹੋਰ ਜੋ ਵੀ ਹੁਣ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਇੱਕ ਬੜੀ ਵਧੀਆ ਚੀਜ਼ ਸਾਡੀ ਆ ਰਹੀ ਹੈ ਸਾਗ, ਜੋ ਪੰਜਾਬ ਦਾ ਮਸ਼ਹੂਰ ਸਾਗ ਅਤੇ ਜਵਾਰ ਦੀ ਰੋਟੀ, ਮੱਖਣ ਅਤੇ ਦਹੀਂ, ਉਹਨੂੰ ਆਪਾਂ ਛੱਡ ਚੁੱਕੇ ਹਾਂ ਅਤੇ ਬਿਮਾਰੀਆਂ ਦੇ ਅਸੀਂ ਭੰਡਾਰ ਬਣ ਗਏ। ਅਸੀਂ ਮੁੜ ਕੇ ਇਹਨਾਂ ਚੀਜ਼ਾਂ ਨਾਲ ਜੁੜੀਏ ਅਤੇ ਬਿਮਾਰੀਆਂ ਨੂੰ ਦੂਰ ਭਜਾ ਦਈਏ। ਆਯੁਰਵੇਦ ਦਾ ਜਿਹੜਾ ਮੁੱਖ ਕਾਰਨ ਇੱਕ ਹੋਰ ਵੀ ਤੁਹਾਨੂੰ ਮੈਂ ਦੱਸ ਦਿਆਂ, ਜਿਹੜਾ ਆਯੁਰਵੇਦ ਹੈ ਨਾ, ਉਹ ਬਿਮਾਰੀ ਨੂੰ ਖਤਮ ਨਹੀਂ ਉਹ ਕਰਦਾ। ਉਹ ਕੀ ਕਰਦਾ? ਸਾਡੇ ਅੰਦਰ ਦੀ ਜਿਹੜੀ ਇਮਿਊਨਿਟੀ ਆ, ਬਿਮਾਰੀ ਨਾਲ ਲੜਨ ਦੀ ਪਾਵਰ ਆ, ਉਹਨੂੰ ਉਹ ਅਪ ਕਰਦਾ ਆ, ਉਹਨੂੰ ਵਧਾਉਂਦਾ ਆ। ਉਹ ਸਰੀਰ, ਉਹ ਜਿਹੜੀ ਵਧੀ ਹੋਈ ਤਾਕਤ ਆ, ਉਹੀ ਬਿਮਾਰੀ ਨੂੰ ਲੜ ਕੇ ਖਤਮ ਕਰ ਦਿੰਦੀ ਆ। ਫਿਰ ਤੁਹਾਨੂੰ ਦਵਾਈ ਦੇਣ ਦੀ ਲੋੜ ਹੀ ਨਹੀਂ ਰਹਿੰਦੀ ਹੋਰ ਕੋਈ ਉਸ ਬਿਮਾਰੀ ਨੂੰ ਮਾਰਨ ਦੀ। ਸਾਡੀ ਜਿਹੜੀ ਵੀ ਦਵਾਈ ਅਸੀਂ ਦਿੰਦੇ ਹਾਂ, ਉਹ ਇਮਿਊਨਿਟੀ ਨੂੰ ਪ੍ਰਫੁੱਲਤ ਕਰਦੀ ਹੈ।
ਧੰਨਵਾਦ।